ਡੈਨੀਅਲ ਸਮਿਥ ਦੀ ਤੁਸੀਂ ਥੋੜ੍ਹੀ ਜਿਹੀ ਗੱਲ ਕੀਤੀ ਹੈ। ਜਿੱਦਾਂ ਹੀ ਇਲੈਕਸ਼ਨਾਂ ਦੇ ਰਿਜ਼ਲਟ ਆਏ ਤੇ ਇਹਨਾਂ ਨੇ ਜਿਹੜਾ ਕਹਿ ਲਓ ਕਿ ਅਲੱਗ ਹੀ ਆਪਣਾ ਜਿਹੜਾ ਜੀ ਉਹ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ ਹੈ ਅਲਬਰਟਾ ਨੂੰ ਇਹ ਕਹਿ ਕੇ ਕਿ ਉਹਨਾਂ ਨਾਲ ਨਿਆਂ ਨਹੀਂ ਹੋ ਰਿਹਾ। ਇਹ ਹੋ ਸਕਦਾ ਹੈ ਕਿ ਕੁਝ ਗੱਲਾਂ ਦੇ ਉੱਤੇ ਜਿਹੜਾ ਅਲਬਰਟਾ ਨੂੰ ਜਸਟਿਸ ਨਾ ਵੀ ਮਿਲ ਰਿਹਾ ਹੋਵੇ, ਪਰ ਬਿਲਕੁਲ ਹੀ ਅਲਬਰਟਾ ਨੂੰ ਸੈਪਰੇਟ ਕਰ ਲੈਣਾ ਕੈਨੇਡਾ ਨਾਲੋਂ, ਇਹ ਜਿਹੜਾ ਉਹਨਾਂ ਨੇ ਇੱਕ ਰਾਗ ਅਲਾਪ ਦਿੱਤਾ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਵਾਕਈ ਬੜਾ ਸੀਰੀਅਸ ਰਾਗ ਹੈ ਜੇ ਅਸੀਂ ਕੈਨੇਡਾ ਦੇ ਪੁਆਇੰਟ ਆਫ View ਤੋਂ ਦੇਖੀਏ।
ਜੀ ਜੀ
ਅਸੀਂ ਅਲਬਰਟਾ ਵਿੱਚ ਬੈਠੇ ਹਾਂ, ਉਸੇ ਸੂਬੇ 'ਚ ਬੈਠੇ ਹਾਂ ਜਿੱਥੇ ਜਿਹੜਾ ਸੂਬਾ ਕੈਨੇਡਾ ਤੋਂ ਵੱਖ ਹੋਣ ਦੀ ਗੱਲ ਕਰ ਰਿਹਾ, ਜਿਹਦੇ ਮੁਖੀ ਜਿਹੜੇ ਨੇ ਪ੍ਰੀਮੀਅਰ ਜਿਹੜੇ ਨੇ ਗੱਲ ਕਰ ਰਹੇ ਨੇ।
ਹੂੰ ਹੂੰ ਬਿਲਕੁਲ। ਜੀ।
ਤੁਹਾਨੂੰ ਯਾਦ ਹੈ ਰਣਜੀਤ ਜੀ, ਜਦੋਂ ਅਲਬਰਟਾ ਦੇ ਵਿੱਚ ਕੱਲੇ ਕੱਲੇ ਵਾਸੀ ਨੂੰ, ਚਾਹੇ ਉਹ ਬੱਚਾ ਸੀ, ਚਾਹੇ ਪੀ ਆਰ ਸੀ, ਚਾਹੇ ਸਿਟੀਜ਼ਨ ਸੀ, ਚਾਰ ਚਾਰ ਸੌ ਡਾਲਰ ਜਿਹੜਾ ਅਲਬਰਟਾ ਵਿੱਚ ਦਿੱਤਾ ਗਿਆ ਸੀ ਕਿ ਜਿੰਨੇ ਅਲਬਰਟਾ ਵਿੱਚ ਇਸ ਤਰੀਕ ਤੱਕ ਰਹਿ ਰਹੇ ਉਹਨਾਂ ਚਾਰ ਚਾਰ ਸੌ ਡਾਲਰ ਸਰਕਾਰ ਦੇ ਵੀ, ਸਰਕਾਰ ਕੋਲ ਵਾਧੂ ਪੈਸੇ ਇੰਨੇ ਸੀ।
ਜੀ ਜੀ ਜੀ
ਤੇ ਉਹ ਪ੍ਰੀਮੀਅਰ ਸੀ ਰਾਲਫ ਕਲੇਨ। ਰਾਲਫ ਕਲਾਈਨ ਤੋਂ ਬਾਅਦ ਐਸਾ ਸਿਸਟਮ ਚੱਲਿਆ ਕਿ ਕੋਈ ਵੀ ਕੰਜ਼ਰਵੇਟਿਵ ਦਾ ਪ੍ਰੀਮੀਅਰ ਆਪਣੇ ਚਾਰ ਸਾਲ ਪੂਰੇ ਨਹੀਂ ਕਰ ਸਕਿਆ, ਇੰਨੇ ਸਾਲ ਹੋ ਗਏ ਨੇ।
ਹੂੰ ਹੂੰ
ਸੋ ਅਸੀਂ ਗੱਲ ਥੋੜ੍ਹੀ ਜਿਹੀ ਕਰਦੇ ਹਾਂ ਕਿ ਰਾਲਫ ਕਲਾਈਨ ਜਿਹੜੇ ਸੀ ਉਹ ਵਾਹਵਾ ਲੰਬਾ ਸਮਾਂ ਅਲਬਰਟਾ ਦੇ ਪ੍ਰੀਮੀਅਰ ਰਹੇ ਤੇ ਅਲਬਰਟਾ ਦੇ ਪ੍ਰੀਮੀਅਰ ਉਹ ਰਹੇ ਵੀ ਬੜੇ ਠੋਕ ਕੇ ਤੇ ਔਖੇ ਸਮੇਂ ਦੇ ਵਿੱਚ ਵੀ ਰਹੇ ਤੇ ਸੌਖੇ ਦੇ ਵਿੱਚ ਵੀ ਰਹੇ।
ਜੀ।
ਫਿਰ ਉਹਨਾਂ ਦੇ ਜਿਹੜੇ ਅਖੀਰਲੇ ਸਾਲ ਸੀ, ਜਦੋਂ ਰਿਟਾਇਰਮੈਂਟ ਉਹਨਾਂ ਨੇ ਲਈ ਹੈ, ਕੋਈ ਪ੍ਰੈਸ਼ਰ ਨਹੀਂ ਸੀ ਉਹਨਾਂ ਤੇ ਬਹੁਤਾ ਰਿਟਾਇਰਮੈਂਟ ਦਾ, ਹਾਲਾਂਕਿ ਮੁੱਦੇ ਕਈ ਸੀਗੇ, ਪਰ ਉਹਨਾਂ ਨੇ ਰਿਟਾਇਰਮੈਂਟ ਲੈ ਲਈ ਸੀ। ਉਹਨਾਂ ਨੇ ਚਾਰ ਚਾਰ ਸੌ ਡਾਲਰ ਇਕੱਲੇ ਇਕੱਲੇ ਅਲਬਰਟਾ ਵਾਸੀ ਨੂੰ ਦਿੱਤਾ ਸੀ। ਅਲਬਰਟਾ ਵਿੱਚ ਬੂਮ ਆਇਆ ਸੀ, ਤੇਲ ਤੇ ਗੈਸ ਦੀਆਂ ਕੀਮਤਾਂ ਦੁਨੀਆ ਵਿੱਚ ਵਧੀਆਂ ਤੇ ਅਲਬਰਟਾ ਸਰਕਾਰ ਨੂੰ ਵੱਡੀ ਕਮਾਈ ਹੋਈ ਸੀ। ਉਸ ਤੋਂ ਬਾਅਦ ਜਿਹੜੇ ਬਣੇ, ਐਡ ਸਟੈਲਮੈਕ ਬਣੇ, ਐਲੀਸਨ ਰੈਡਫੋਰਡ ਬਣੇ, ਡੇਵ ਹੈਨਕੌਕ ਬਣੇ, ਜਿਮ ਪ੍ਰੈਂਟਸ ਬਣੇ ਤੇ ਜੇਸਨ ਕੈਨੀ ਬਣੇ। ਇਹ ਸਾਰੇ ਕੰਜ਼ਰਵੇਟਿਵ ਦੇ ਪ੍ਰੀਮੀਅਰ ਜਿਹੜੇ ਮੈਂ ਉਹਨਾਂ ਜਿਹਨਾਂ ਦੀ ਗੱਲ ਕਰ ਰਿਹਾ, ਇਸ ਵਿੱਚ ਇੱਕ ਐਨਡੀਪੀ ਦੀ ਪ੍ਰੀਮੀਅਰ ਰੇਚਲ ਨੋਟਲੀ ਵੀ ਸੀ। ਤੇ ਇਸ ਤੋਂ ਬਾਅਦ ਹੁਣ ਵਾਰੀ ਹੈ ਡੈਨੀਅਲ ਸਮਿਥ ਦੀ। ਇਹ ਜਿੰਨਿਆਂ ਦੇ ਮੈਂ ਛੇਆਂ ਦੇ ਨਾਮ ਲਏ ਨੇ, ਅਜੇ ਤੱਕ ਇਹਨਾਂ ਵਿੱਚੋਂ ਕਿਸੇ ਨੇ ਲਗਾਤਾਰ ਚਾਰ ਚਾਰ ਸਾਲ ਜਿਹੜੇ ਸੀ ਉਹ ਪੂਰੇ ਨਹੀਂ ਕੀਤੇ। ਡੈਨੀਅਲ ਸਮਿਥ ਲੱਗਦਾ ਹੈ ਕਿ ਚਾਰ ਸਾਲ ਪੂਰੇ ਕਰਨਗੇ, ਪਰ ਉਹਨਾਂ ਲਈ ਸਮੱਸਿਆਵਾਂ ਜਿਹੜੀਆਂ ਨੇ, ਕੁਝ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਕਿਵੇਂ ਦਬਾਉਣਾ ਤੇ ਉਹਨਾਂ ਤੇ ਮਿੱਟੀ ਕਿਵੇਂ ਪਾਉਣੀ ਹੈ ਬਾਖੂਬੀ ਜਾਣਦੇ ਨੇ। ਇੱਕ ਮੁੱਦਾ ਉੱਠਦਾ ਹੈ ਅਲਬਰਟਾ ਦੇ ਵਿੱਚ ਕਿ ਹੈਲਥ ਕੇਅਰ ਦਾ, ਹੈਲਥ ਕੇਅਰ ਦੇ ਜਿਹੜੇ ਕੰਟਰੈਕਟ ਸੀ ਉਹਨਾਂ ਤੇ ਸਕੈਂਡਲ ਹੁੰਦਾ ਹੈ, ਸਰਕਾਰ ਮੰਨਦੀ ਵੀ ਹੈ, ਵਿਰੋਧੀ ਕਹਿੰਦੇ ਨੇ ਫਲਾਨਾ ਵੀ ਅਸਤੀਫਾ ਦੇਵੇ, ਫਲਾਨਾ ਵੀ ਦੇਵੇ। ਇੱਕ ਵਿਅਕਤੀ ਸਰਕਾਰ ਦਾ ਆਪਣਾ ਵੀ ਅਸਤੀਫਾ ਦੇ ਗਿਆ ਤੇ ਪਰ ਸਰਕਾਰ ਕਾਇਮ ਦਾਇਮ ਰਹਿੰਦੀ ਹੈ, ਕਹਿੰਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਕਰਾਂਗੇ। ਪਰ ਉਹ ਤੋਂ ਬਾਅਦ ਕੁਝ ਹੋਰ ਗੱਲਾਂ ਅਜਿਹੀਆਂ ਹੋਈਆਂ ਜਿਹਦੇ ਵਿੱਚ ਜਿਵੇਂ ਇੱਕ ਛੋਟੀ ਜਿਹੀ ਗੱਲ ਕਿ ਉਹਨਾਂ ਨੇ ਮਹਿੰਗੀ ਕਾਰਪੇਟ ਜਿਹੜੀ ਸੀ ਆਪਣੇ ਆਫਿਸ ਦੇ ਵਿੱਚ ਇੰਸਟਾਲ ਕਰਵਾ ਲਈ, ਜਿਹਨੂੰ ਅਲਬਰਟਾ ਸਰਕਾਰ ਨੇ ਕਹਿ ਕੇ ਡਿਫੈਂਡ ਕੀਤਾ ਕਿ ਪ੍ਰੀਮੀਅਰ ਦਾ ਆਫਿਸ ਹੈ, ਕਾਰਪੇਟ ਪੁਰਾਣੀ ਹੋ ਚੁੱਕੀ ਸੀ, ਸਾਨੂੰ ਲੋੜ ਹੈ, ਉੱਤੇ ਦਾਗ ਧੱਬੇ ਪੈ ਚੁੱਕੇ ਸੀ, ਸਾਰੀ ਦੁਨੀਆ ਦੇ ਲੋਕ ਉੱਥੇ ਆਉਂਦੇ ਨੇ, ਅਸੀਂ ਉਹਨਾਂ ਨੂੰ ਇਹ ਗੰਦੀ ਕਾਰਪੇਟ ਵਿਖਾਉਣੀ ਹੈ। ਚਲੋ ਉਹ ਵੀ ਗੱਲ ਹੈ, ਪਰ ਹੋਰ ਕਈ ਮੁੱਦੇ ਜਿਹੜੇ ਉੱਠ ਰਹੇ ਸੀ, ਜਿਵੇਂ ਤੇਲ ਦੀਆਂ ਕੀਮਤਾਂ ਘਟ ਰਹੀਆਂ ਨੇ, ਸਰਕਾਰੀ ਖਜ਼ਾਨੇ ਨੂੰ ਥੋੜ੍ਹਾ ਜਿਹਾ ਖੋਰਾ ਲੱਗਣਾ ਇਹਦੇ ਨਾਲ, ਹੈਲਥ ਕੇਅਰ ਸਕੈਂਡਲ ਦੀ ਅਸੀਂ ਗੱਲ ਕਰ ਚੁੱਕੇ ਹਾਂ, ਤੇ ਅਲਬਰਟਾ ਦੇ ਵਿੱਚ ਕਹਿੰਦੇ ਇੱਕ ਬੜਾ ਪੁਰਾਣਾ ਟ੍ਰਿਕ ਹੈ ਉਹ ਟ੍ਰਿਕ ਇਹ ਹੈ ਕਿ ਜਦੋਂ ਇਹੋ ਜਿਹੇ ਮੁੱਦੇ ਖੜ੍ਹੇ ਹੋਣ ਤੇ ਆਪਣੀਆਂ ਸਾਰੀਆਂ ਤੋਪਾਂ ਦਾ ਮੂੰਹ ਜਿਹੜਾ ਫੈਡਰਲ ਸਰਕਾਰ ਵੱਲ ਨੂੰ ਕਰ ਦਿਓ ਤੇ ਬਾਕੀ ਸਾਰੇ ਮੁੱਦੇ ਲੋਕਾਂ ਨੂੰ ਭੁੱਲ ਭੱਲ ਜਾਣਗੇ। ਇਹ ਫੈਡਰਲ ਪੱਧਰ ਤੇ ਵੀ ਹੁੰਦਾ ਰਿਹਾ, ਜਿਵੇਂ ਕਿ ਹੋਇਆ ਵੀ ਹੈ। ਮੁੱਦੇ ਜਿਹੜੇ ਸੀ ਹੋਰ ਬਹੁਤ ਸੀ, ਪਰ ਸਾਰੇ ਡੋਨਲਡ ਟਰੰਪ ਦੇ ਮੁੱਦੇ ਹੇਠ ਦੱਬੇ ਗਏ। ਤੇ ਹੁਣ ਜਿਹੜੀ ਸਮੱਸਿਆ ਜਿਹੜੀ ਹੈ ਉਹ ਡੈਨੀਅਲ ਸਮਿਥ ਨੂੰ ਉਹਨਾਂ ਨੇ ਇਲੈਕਸ਼ਨ ਅੱਜ ਨਤੀਜੇ ਆਉਂਦੇ ਨੇ, ਮਾਰਕ ਕਾਰਨੀ ਨੂੰ ਬਾਅਦ ਵਿੱਚ ਮਿਲਦੇ ਨੇ, ਪੀਅਰ ਪੋਲੀਐਵ ਬਾਅਦ ਵਿੱਚ ਜਿਹੜਾ ਆ ਉਹ ਅਲਬਰਟਾ ਤੋਂ ਇਲੈਕਸ਼ਨ ਲੜਨ ਦੀ ਇੱਛਾ ਜ਼ਾਹਰ ਕਰਦੇ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਰਾਗ ਅਲਾਪਣੇ ਸ਼ੁਰੂ ਕਰ ਦਿੱਤੇ। ਰੈਫਰੈਂਡਮ ਵਾਲਾ ਥ੍ਰੈਸ਼ਹੋਲਡ ਉਹਨੂੰ ਲੋ ਕਰ ਦਿੱਤਾ। ਫਿਰ ਅਗਲੇ ਤੋਂ ਅਗਲਾ ਬਿਆਨ ਕਿ ਅਲਬਰਟਾ ਵਿੱਚ ਛੇਤੀ ਰੈਫਰੈਂਡਮ ਹੋਣਾ ਚਾਹੀਦਾ, ਛੇਤੀ ਹੋਣਾ ਚਾਹੀਦਾ। ਜੇ ਅਸੀਂ ਰੈਫਰੈਂਡਮ ਦੀ ਗੱਲ ਕਰੀਏ ਤਾਂ ਇੱਕ ਰੈਫਰੈਂਡਮ ਦੀ ਗੱਲ ਉਹ ਪਿਛਲੇ ਸਾਲ ਵੀ ਕਰ ਰਹੇ ਸੀ ਔਰ ਉਹਦੇ ਬਾਰੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਤੇ ਕਹਿੰਦੇ ਕੋਈ ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਕੋਈ ਜਿਹੜਾ ਨਾ ਕੋਈ ਧਿਆਨ ਨਹੀਂ ਲੋਕਾਂ ਦਾ ਉਸ ਰੈਫਰੈਂਡਮ ਵੱਲ ਨੂੰ, ਇਸ ਕਰਕੇ ਉਹਦੀ ਨਹੀਂ ਅਸੀਂ ਗੱਲ ਕਰਦੇ। ਤੇ ਇਹਦਾ ਧਿਆਨ ਕੀ ਲੋਕਾਂ ਦਾ ਹੈ ਇਸ ਇਸ ਰੈਫਰੈਂਡਮ ਵੱਲ ਨੂੰ ਜਾਂ ਸਰਕਾਰ ਦਾ ਆਪਣਾ? ਜਿਹੜਾ ਜਿਹਦੇ ਬਾਰੇ ਪਿਛਲੇ ਸਾਲ ਸਰਕਾਰ ਨੇ ਰੌਲਾ ਪਾਇਆ ਸੀ, ਜੇ ਅਲਬਰਟਾ ਵਾਸੀਆਂ ਨੂੰ ਯਾਦ ਹੋਵੇ ਤੇ ਉਹ ਇਹ ਸੀ ਕਿ ਕੈਨੇਡਾ ਪੈਨਸ਼ਨ ਪਲਾਨ ਤੋਂ ਅਸੀਂ ਵੱਖ ਹੋ ਜਾਣਾ। ਕੈਨੇਡਾ ਪੈਨਸ਼ਨ ਪਲਾਨ 'ਚ ਸਾਡੇ ਇੰਨੇ ਪਏ ਨੇ, ਸਾਨੂੰ ਇਹ ਦੇ ਦਿਓ, ਛੇਤੀ ਦੇ ਦਿਓ। ਕੈਨੇਡਾ ਪੈਨਸ਼ਨ ਪਲਾਨ ਦੇ ਵਿੱਚ ਇੰਨੇ ਜਮ੍ਹਾਂ ਪਏ ਨੇ, ਅਲਬਰਟਾ ਦਾ ਹਿੱਸਾ ਹੈ, ਅਲਬਰਟਾ ਵਾਲਿਆਂ ਨੂੰ ਖੋਰਾ ਲੱਗ ਰਿਹਾ। ਤੇ ਜਦੋਂ ਫੈਡਰਲ ਗਵਰਨਮੈਂਟ ਨੇ ਇਹ ਗੱਲ ਕਹੀ ਕਿ ਜੀ ਜਨਾਬ ਇਹ ਵਨ ਵੇ ਟ੍ਰੈਫਿਕ ਹੋਵੇਗੀ, ਤੁਸੀਂ ਨਿਕਲ ਸਕਦੇ ਹੋ ਅਲਬਰਟਾ ਜਿਹੜੀ ਕੈਨੇਡਾ ਪੈਨਸ਼ਨ ਪਲਾਨ ਹੈ ਸੀ ਪੀ ਪੀ ਦੇ ਵਿੱਚੋਂ, ਦੁਬਾਰਾ ਦਾਖਲ ਨਹੀਂ ਹੋ ਸਕਦੇ ਇਸ ਦੇ ਵਿੱਚ। ਸੋ ਉਹ ਮੁੱਦੇ ਬਾਰੇ ਡੈਨੀਅਲ ਸਮਿਥ ਹੋਰੀ ਕਹਿੰਦੇ ਨੇ ਕਿ ਉਹ ਲੋਕਾਂ ਦੇ ਵਿੱਚ ਕੋਈ ਉਹਦਾ ਚਾਅ ਨਹੀਂ ਹੈਗਾ, ਇਸ ਕਰਕੇ ਉਹਦੀ ਨਹੀਂ ਗੱਲ, ਰੈਫਰੈਂਡਮ ਦੀ ਕਰਦੇ। ਰੈਫਰੈਂਡਮ ਦੀ ਵਿਰੋਧਤਾ ਵੀ ਬਹੁਤ ਹੋਵੇਗੀ। ਨਾਹਿਦ ਨਿੰਸ਼ੀ ਹੁਣ ਹੋਰੀ ਲੋਕਾਂ ਨੂੰ ਕਹਿ ਦਿੱਤਾ ਕਿ ਜਾਗੋ, ਵੇਕ ਅਪ, ਜਾਗੋ। ਜਿਹੜੇ ਫਸਟ ਨੇਸ਼ਨ ਵਾਲੇ ਨੇ ਉਹ ਕਹਿੰਦੇ ਅਸੀਂ ਵਿਰੋਧਤਾ ਕਰਾਂਗੇ ਔਰ ਇਹਦੇ ਨਾਲ ਜਿਹੜਾ ਸਾਡਾ ਆਪਣਾ ਭਾਈਚਾਰਾ, ਇਮੀਗ੍ਰੈਂਟ ਭਾਈਚਾਰਾ ਜੋ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਉਹ ਕੀ ਸੋਚੇਗਾ? ਸੋ ਇਹ ਸਾਰੇ ਮੁੱਦਿਆਂ ਤੇ ਡੈਨੀਅਲ ਸਮਿਥ ਜਿਹੜੇ ਨੇ ਜਵਾਬਦੇਹ ਬਣਦੇ ਜਾ ਰਹੇ ਨੇ, ਜਿਹੜੇ ਜਿਹੜੇ ਮੁੱਦੇ ਪਹਿਲਾਂ ਗਿਣਾਏ ਨੇ, ਪਰ ਉਹਨਾਂ ਨੇ ਨਵਾਂ ਮੁੱਦਾ ਵੱਡਾ ਖੜਾ ਕਰ ਦਿੱਤਾ ਹੈ। ਸੋ ਜੋ ਪੀਅਰ ਪੋਲੀਐਵ ਲਈ ਸਮੱਸਿਆ ਬਣ ਸਕਦੇ ਨੇ, ਫੈਡਰਲ ਲੈਵਲ ਤੇ ਅਲਬਰਟਾ ਲਈ ਸਮੱਸਿਆ ਬਣ ਸਕਦੇ ਨੇ। ਤੇ ਕੀ ਇਹ ਰੈਫਰੈਂਡਮ ਦਾ ਰੌਲਾ ਅਜੇ ਪਾ ਕੇ ਸਿਰਫ ਸਮਾਂ ਪਾਸ ਕਰਨਾ ਹੈ ਜਾਂ ਸਾਲ ਬਾਅਦ ਇਹ ਮੁੱਦਾ ਵੀ ਖਤਮ ਹੋ ਜਾਵੇਗਾ?
ਜੀ, ਇਹ ਗੱਲ ਠੀਕ ਹੈ ਕਿ ਅਲਬਰਟਾ ਦੀਆਂ ਕੁਝ ਮੰਗਾਂ ਕੁਲਦੀਪ ਜੀ ਹੋ ਸਕਦੀਆਂ ਨੇ ਤੇ ਉਹ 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 ਫੈਡਰਲ ਗਵਰਨਮੈਂਟ ਤੋਂ ਉਠਾਉਣੀਆਂ ਵੀ ਚਾਹੀਦੀਆਂ ਨੇ, ਉਹ ਉਹਦੀ ਮੰਗ ਕਰਨੀ ਵੀ ਚਾਹੀਦੀ ਹੈ।
ਜਾਇਜ਼ ਹੈਗੀਆਂ,
ਤੇ ਦੂਸਰਾ ਕੁਝ ਲੋਕ ਇਹ ਵੀ ਮਹਿਸੂਸ ਕਰ ਰਹੇ ਨੇ ਕਿ ਜਦੋਂ ਕੈਨੇਡਾ ਸਾਰਾ, ਉਹਦੇ ਵਿੱਚ ਅਲਬਰਟਨ ਵੀ ਹਨ, ਜਦੋਂ ਟਰੰਪ ਦੇ ਨਾਲ ਅਸੀਂ ਜਿਹੜਾ ਅਮਰੀਕਾ ਦੇ ਨਾਲ ਜਿਹੜੀ ਹੈ ਵਪਾਰਕ ਨੀਤੀ ਜਿਹੜੀ ਹੈ, ਟੈਰਿਫ ਵਾਰ ਜਿਹੜੀ ਹੈ, ਉਹ ਇੱਕ ਕਿਸਮ ਦੀ ਸ਼ੁਰੂ ਹੋ ਚੁੱਕੀ ਹੈ, ਤੇ ਉਦੋਂ ਸਾਰੇ ਕੈਨੇਡੀਅਨਸ ਨੂੰ ਯੂਨਾਈਟਿਡ ਹੋ ਕੇ ਉਧਰ ਧਿਆਨ ਦੇਣਾ ਚਾਹੀਦਾ ਹੈ। ਤੇ ਉਸ ਸਮੇਂ ਤੁਸੀਂ ਰੈਫਰੈਂਡਮ ਜਾਂ ਜਿਹੜਾ ਵੱਖਰਾ ਹੋਣ ਦਾ ਰੌਲਾ ਪਾ ਕੇ ਕੈਨੇਡਾ ਨੂੰ ਵੀ ਥੋੜ੍ਹਾ ਜਿਹਾ ਜਿਹੜਾ ਉਸ ਮੁੱਦੇ ਤੋਂ ਜਿਹੜਾ ਜੀ ਭਟਕਾ ਰਹੇ ਹੋ, ਕਮਜ਼ੋਰ ਕਰ ਰਹੇ ਹੋ।
ਕਮਜ਼ੋਰ ਕਰ ਰਹੇ ਹੋ।
ਸੋ ਇਹ ਕੁਝ ਲੋਕਾਂ ਦਾ ਵੀ ਮੰਨਣਾ ਹੈ ਜੀ ਤੇ ਇਹ ਸਮਾਂ ਠੀਕ ਨਹੀਂ ਹੈ ਇਸ ਤਰ੍ਹਾਂ ਦੀ ਗੱਲ ਕਰਨ ਦਾ।